ਮੈਂ ਜੀ ਅਜੇ ਸ਼ਰਮਾ, ਮੇਰੀ ਪ੍ਰੇਮ ਨਗਰ ਹਰਦੋ ਛੰਨੀ ਰੋਡ ਤੇ ਦੁਕਾਨ ਆ। ਮੁਸ਼ਕਲ ਇਹ ਆ ਰਹੀ ਹੈ ਵੀ ਇਹ ਸੜਕ ਪਿਛਲੇ 4-5 ਮਹੀਨੇ ਤੋਂ ਜਿਹੜੀ ਆ ਇਹ ਟੁੱਟੀ ਦੀ ਆ, ਇਹਨਾਂ ਪੁੱਟਤੀ ਆ। ਇਹਨਾਂ ਕੋਈ ਮਸ਼ੀਨ ਲਿਆ ਕੇ ਇੱਕੋ ਦਿਨ ਦੇ ਵਿੱਚ ਹੀ, 2 ਦਿਨ ਦੇ ਵਿੱਚ ਵਿੱਚ ਹੀ ਜਿਹੜੀ 14-15 ਕਿਲੋਮੀਟਰ ਸੜਕ ਜਿਹੜੀ ਆ ਪੁੱਟ ਛੱਡੀ ਆ ਮਸ਼ੀਨ ਲਾ ਕੇ, ਜਦ ਕਿ ਚਾਹੀਦਾ ਤੇ ਏਦਾਂ ਹੈਗਾ ਵੀ ਥੋੜ੍ਹੀ ਥੋੜ੍ਹੀ ਪੁੱਟੋ, 2-2, 3-3 ਕਿਲੋਮੀਟਰ ਪੁੱਟੋ ਤੇ ਫਿਰ ਉੱਤੇ ਆਪਣਾ ਉਹਨੂੰ ਕੰਪਲੀਟ ਕਰੋ। ਇਹਨਾਂ ਤੇ ਤਕਰੀਬਨ ਹੀ ਪੁੱਟ ਛੱਡੀ। ਹੁਣ ਪਿੰਡਾਂ ਵਿੱਚੋਂ ਕੋਈ ਗਾਹਕ ਸ਼ਹਿਰ ਨੂੰ ਨਿਕਲਦਾ ਹੀ ਨਹੀਂ, ਕਿਉਂਕਿ ਸੜਕ ਟੁੱਟੀ ਆ। ਵਿੱਚੋਂ ਲੋਕੀ ਪਰਲੇ ਰੋਡ ਨੂੰ ਨਿਕਲ ਜਾਂਦਾ, ਕੋਈ ਦਰਾਂਗੇ ਰੋਡ ਨੂੰ ਨਿਕਲ ਜਾਂਦਾ, ਕੋਈ ਕਲਾਨੌਰ ਰੋਡ ਨੂੰ ਨਿਕਲ ਜਾਂਦਾ। ਸਾਡੇ ਇੱਥੇ ਬਿਲਕੁਲ ਗਾਹਕੀ ਜਿਹੜੀ ਬਿਲਕੁਲ ਖਤਮ ਹੋ ਚੁੱਕੀ ਆ। ਅਸੀਂ ਪ੍ਰਸ਼ਾਸਨ ਅੱਗੇ ਇਹੋ ਬੇਨਤੀ ਕਰਦੇ ਹਾਂ ਕਿ ਸੜਕ ਜਿਹੜੀ ਆ ਉਹ ਛੇਤੀ ਛੇਤੀ ਕੰਪਲੀਟ ਕੀਤੀ ਜਾਏ, ਤਾਂ ਕਿ ਦੁਕਾਨਦਾਰ ਵੀ ਆਪਣੀ ਰੋਜੀ ਰੋਟੀ ਵਾਸਤੇ ਗਾਂਹ ਚੱਲ ਸਕੇ। ਪੱਥਰ ਏਦਾਂ ਜੀ, ਆਹ ਦੇਖੋ, ਆਹ ਸੜਕ ਜਿਹੜੀ ਆ, ਇਹ ਟੁੱਟੀ, ਜਿੱਦਾਂ ਟੁੱਟੀ, ਇੱਥੋਂ ਪੱਥਰ ਵੱਜਾ, ਇਹ ਪਾਰਲਰ ਵਾਲੇ ਦਾ 20,000 ਦਾ ਨੁਕਸਾਨ ਹੋ ਗਿਆ, ਪੱਥਰ ਵੱਜ ਕੇ ਸ਼ੀਸ਼ਾ ਟੁੱਟ ਗਿਆ। ਹੁਣ ਇੰਨਾ ਵੀ ਜਿਹੜਾ ਸ਼ਹਿਰ ਦੇ ਵਿੱਚ ਦੁਕਾਨਾਂ ਦੇ ਵਿੱਚ ਇਹ ਟੋਟਾ ਤੇ ਸਭ ਤੋਂ ਪਹਿਲਾਂ ਪਾਉਣਾ ਚਾਹੀਦਾ। ਇਹਨੂੰ 3-4 ਮਹੀਨੇ ਵੀ ਟੋਟਾ ਇਦਾਂ ਹੀ ਪਿਆ। ਇਹ ਅਜੇ ਮਹਾਜਨ ਹਸਪੀਟਲ ਦੇ ਬਿਲਕੁਲ ਸਾਹਮਣੇ ਟੋਟਾ, ਤੇ ਇਹ ਆਪਣੇ ਬਿੱਟਾ ਸਵੀਟ ਤੱਕ ਇਹ ਟੋਟਾ ਹੈ ਜੀ।
ਕਿੰਨੇ ਮੁਕੰਮਲ ਕਰਨੀ ਹੈ ਸੜਕ?
ਇਹ PWD department ਦੀ ਜ਼ਿੰਮੇਵਾਰੀ ਬਣਦੀ ਹੈ। ਮੇਰੇ ਖਿਆਲ 8 ਕਰੋੜ 15 ਲੱਖ ਦਾ ਪ੍ਰੋਜੈਕਟ ਆ। ਤੇ ਸਮਝ ਨਹੀਂ ਲੱਗਣ ਡਈ ਵੀ ਪੈਸੇ ਲੱਗਾ ਕਿੱਥੇ ਡੇ ਨੇ ਤੇ ਕਰਨ ਕੀ ਡੇ ਨੇ, ਕੁਝ ਨਹੀਂ ਸਮਝ ਲੱਗ ਰਹੀ ਇੱਥੇ ਦੇ ਡਿਪਾਰਟਮੈਂਟ ਦੀ।
ਇਹ ਸ਼੍ਰੀ ਕ੍ਰਿਸ਼ਨਾ ਲੈਬੋਰਟਰੀ ਆਪਣੀ ਇੱਥੇ ਹਰਦੋ ਛੰਨੀ ਰੋਡ ਤੇ। ਸਰ, ਆਪਣੇ 13 ਕਿਲੋਮੀਟਰ ਦੀ ਸੜਕ ਸੀ ਇਹ ਵਾਲੀ, ਠੀਕ ਹੈ ਜੀ। ਹਲੇ ਤੱਕ ਇਹ ਸੜਕ ਮਤਲਬ ਕੰਪਲੀਟ ਨਹੀਂ ਹੋ ਪਾਈ। ਇੱਥੇ ਈ ਰਿਕਸ਼ੇ ਡੇਲੀ ਕੋਈ ਨਾ ਕੋਈ ਈ ਰਿਕਸ਼ਾ ਪਲਟਦਾ, ਕੋਈ ਕਿਸੇ ਦੇ ਬੱਚਿਆਂ ਦੇ ਸੱਟ ਲੱਗਦੀ ਹੈ, ਕੁਝ ਲੇਡੀਜ਼ ਦੇ ਸੱਟ ਲੱਗਦੀ ਹੈ। ਬਟ PWD ਅੱਗੇ, ਪ੍ਰਸ਼ਾਸਨ ਅੱਗੇ ਇਹੀ ਬੇਨਤੀ ਹੈ ਕਿ ਇਸ ਸੜਕ ਨੂੰ ਜਲਦੀ ਤੋਂ ਜਲਦੀ ਕੰਪਲੀਟ ਕੀਤਾ ਜਾਏ।
ਕਿੰਨੇ ਕੁ ਸਕੂਲ ਜਾਂ ਕਿੰਨੇ ਕਾਲਜ?
ਇੱਧਰ ਸਰ ਆਪਣੇ ਸੁਖਜਿੰਦਰਾ ਕਾਲਜ ਹੈ, ਯੂਨੀਵਰਸਿਟੀ ਹੈ, ਗੋਲਡਨ ਕਾਲਜ ਹੈ।
ਥਾਣਾ ਸਦਰ।
ਤੇ ਸਦਰ ਥਾਣਾ ਵੀ ਇੱਧਰ ਹੀ ਹੈ, ਹਨਾ, ਹੋਰ ਵੀ ਮਤਲਬ ਯੂਨੀਵਰਸਿਟੀਆਂ ਨੇ ਇੱਧਰ। ਪ੍ਰਸ਼ਾਸਨ ਅੱਗੇ ਬੇਨਤੀ ਹੈ ਕਿ ਇਸ ਸੜਕ ਨੂੰ ਜਲਦੀ ਤੋਂ ਜਲਦੀ ਕੰਪਲੀਟ ਕੀਤਾ ਜਾਏ।
ਦੁਕਾਨਾਂ ਅੱਗੋਂ ਪੁੱਟਿਆ ਗਿਆ ਸਮਾਨ?
ਦੁਕਾਨਾਂ ਅੱਗੋਂ ਵੀ ਸਰ ਇੱਥੋਂ ਪੁੱਟਿਆ ਗਿਆ ਵੈਸੇ ਸਮਾਨ, ਪਰ ਸੜਕ ਤੇ ਚਲੋ ਚੌੜੀ ਕੀਤੀ ਹੈ, ਬਟ ਇਹਨਾਂ ਨੂੰ ਜਿਹੜੇ ਪੋਲ ਹੈ, ਪੋਲ ਵੀ ਇਹਨਾਂ ਨੂੰ ਪਿੱਛੇ ਕਰਨੇ ਚਾਹੀਦੇ ਸੀ। ECHS ਅੱਗੇ ਇੱਥੇ ਕੂੜਾ ਲੱਗਦਾ ਆ, ਮਤਲਬ ਉਹਨਾਂ ਨੂੰ ਬੇਨਤੀ ਹੈ PWD ਵਾਲਿਆਂ ਨੂੰ ਕਿ ਇੱਥੇ ਡੰਪ ਲਗਵਾਏ ਜਾਣ ਜਾਂ ਇੱਥੋਂ ਕੂੜਾ ਚੁਕਵਾਇਆ ਜਾਏ। ਇਹ ਦੁਕਾਨਾਂ ਅੱਗੇ ਸਾਰਾ ਕੂੜਾ ਸੁੱਟਿਆ ਜਾਂਦਾ ਹੈ।
ਗਾਹਕੀ ਦਾ ਕਿੰਨਾ ਨੁਕਸਾਨ ਹੋ ਗਿਆ?
ਗਾਹਕੀ ਦਾ ਬਹੁਤ ਜ਼ਿਆਦਾ ਨੁਕਸਾਨ ਹੈ ਸਰ। ਕੁਝ ਸੜਕ ਪੁੱਟਣ ਕਰਕੇ, ਕੁਝ ਲੋਕੀ ਕੂੜਾ ਸੁੱਟ ਜਾਂਦੇ ਨੇ ਇੱਥੇ, ਉਹਨਾਂ ਕਰਕੇ ਵੀ ਬਹੁਤ ਜ਼ਿਆਦਾ ਨੁਕਸਾਨ।
ਰਵਿੰਦਰ ਕੁਮਾਰ, ਰਾਮ ਨਾਰ ਕੇ ਕਿਰਾਏ ਤੌਰ। ਇਹ ਬੜਾ ਪੱਥਰ ਪੁੱਥਰ ਖਿਲਰ ਗਏ ਤੇ ਬੜੇ ਚਿਰ ਦੇ, ਨਾ ਬਣਾਉਂਦੇ ਨਾ ਗੱਲਬਾਤ। ਰੋਜ਼ ਕੋਈ ਪੱਥਰ ਅੰਦਰ ਵੱਜਦੇ, ਕੋਈ ਬਾਹਰ ਵੱਜਣ ਡੇ ਨੇ। ਤੇ ਖਲਾਰਾ ਪਾ ਕੇ ਤੇ 13 ਫੁੱਟ ਸੜਕ ਬਣੀ ਨਹੀਂ ਇੱਧਰ। ਹੋਰ ਮੁਸ਼ਕਿਲ ਹੈ, ਵੱਟੇ ਖਿਲਰਨੇ ਨੇ, ਵੱਟੇ ਆਏ ਤੇ ਹੋਰ ਕੀ ਹੈ, ਨਾ ਕੋਈ ਚੀਜ਼ ਲੱਗਦੀ ਨਾ ਗੱਲਬਾਤ।
ਮੁਸ਼ਕਲ ਆਣੀ ਫਿਰ। ਕਾਫੀ ਗਾਹਕ ਪਰੇਸ਼ਾਨ ਹੁੰਦਾ?
ਹੁੰਦਾ ਹੀ ਹੈ ਗਾਹਕ, ਉਹਨਾਂ ਕਹਿਣਾ ਕਿ ਮੈਨੂੰ ਵੀ ਵੱਟੇ ਇੰਨੇ ਖਿਲਰਨ ਡੇ ਨੇ।
ਕੀ ਚਾਹੁੰਦੇ ਹੋ?
ਸੜਕ ਬਣ ਜਾਏ, ਹੋਰ ਕੀ ਚਾਹੁੰਦੇ ਆ? ਸੜਕ ਬਣਾਓ ਤੇ ਬਣਾਓ।